ਜੇਕਰ ਤੁਹਾਡੇ ਘਰ ਦੇ ਵਿੱਚ ਜਾਂ ਖੇਤ ਦੇ ਵਿੱਚ, ਤੁਹਾਡੀ ਘਰ ਦੀ ਬਗੀਚੀ ਦੇ ਵਿੱਚ ਸਿਉਂਖ ਆ, ਤਾਂ ਅੱਜ ਤੁਹਾਨੂੰ ਉਹਦਾ ਆਪਾਂ ਇੱਕ ਦੇਸੀ ਹੱਲ ਦੱਸਣ ਜਾ ਰਹੇ ਹਾਂ, ਜਿਹਨੂੰ ਤੁਸੀਂ ਕਰਕੇ ਆਪਣੇ ਸਿਉਂਖ ਦਾ ਹੱਲ ਕਰ ਸਕਦੇ ਹੋ। ਸਭ ਤੋਂ ਪਹਿਲਾਂ ਤੁਹਾਨੂੰ ਚਾਹੀਦਾ ਘੜਾ, ਮਿੱਟੀ ਦਾ ਘੜਾ ਤੇ ਮੱਕੀ ਦੇ ਆਪਣੇ ਗੁੱਲੇ। ਇਹ ਤੁਹਾਨੂੰ ਦੋ ਚੀਜ਼ਾਂ ਚਾਹੀਦੀਆਂ ਨੇ। ਤੇ ਉਸ ਤੋਂ ਬਾਅਦ ਤੁਸੀਂ ਆਪਣੇ ਘੜੇ ਦੇ ਵਿੱਚ ਚੌਵੀ ਗਲੀਆਂ ਕੱਢਣੀਆਂ ਨੇ। ਚੌਵੀ ਗਲੀਆਂ ਕੱਢਣ ਤੋਂ ਬਾਅਦ ਤੁਸੀਂ ਜਿਹੜੇ ਆਪਣੇ ਇਹ ਗੁੱਲੇ ਨੇ ਇਹਦੇ ਵਿੱਚ ਪਾ ਦੇਣੇ ਨੇ। ਇਹ ਪਾਉਣ ਤੋਂ ਬਾਅਦ ਤੁਸੀਂ ਜਿੱਥੇ ਤੁਹਾਡੇ ਸਿਉਂਖ ਆ ਉੱਥੇ ਤੁਸੀਂ ਇਹ ਦੱਬ ਦੇਣਾ। ਦੱਬਣ ਤੋਂ ਬਾਅਦ ਜਿਹੜੀ ਸਾਰੀ ਸਿਉਂਖ ਇਹਦੇ ਅੰਦਰ ਆ ਜੂ। ਇਹਦਾ ਦੱਬਣ ਦਾ ਸਹੀ ਟਾਈਮ ਆ ਜਿਹੜਾ ਅਪ੍ਰੈਲ ਤੇ ਸਤੰਬਰ ਮਹੀਨਾ, ਜਿਹਦੇ ਵੀ ਤੁਸੀਂ ਦੱਬ ਸਕਦੇ ਹੋ। ਜਦੋਂ ਸਿਉਂਖ ਇਹਦੇ ਵਿੱਚ ਆ ਗਈ ਤਾਂ ਤੁਸੀਂ ਇਹਨੂੰ ਬਾਹਰ ਕੱਢ ਕੇ ਕਿਸੇ ਵੀ ਤਰ੍ਹਾਂ ਉਹਨੂੰ ਨਸ਼ਟ ਕਰ ਸਕਦੇ ਹੋ। ਜੇਕਰ ਤੁਸੀਂ ਆਪਣੇ ਇੱਕ ਕਿੱਲੇ ਦੇ ਵਿੱਚ ਲਾਉਣਾ ਚਾਹੁੰਦੇ ਹੋ ਤਾਂ ਇਹ ਚੌਦਾਂ ਘੜੇ ਤੁਹਾਡੇ ਇੱਕ ਕਿੱਲੇ ਦੇ ਵਿੱਚ ਲੱਗਣਗੇ। ਜੇ ਤੁਸੀਂ ਆਪਣੇ ਘਰ ਦੇ ਬਗੀ- ਵਿੱਚ ਕਿਸੇ ਬਗੀਚੀ ਦੇ ਵਿੱਚ ਲਾਉਣਾ ਚਾਹੁੰਦੇ ਹੋ, ਤੁਹਾਨੂੰ ਇੱਕ ਘੜਾ ਬਹੁਤ ਆ। ਜਾਂ ਤੁਹਾਡੇ ਫਲਦਾਰ ਬੂਟੇ ਦੇ ਕੋਲ ਸਿਉਂਖ ਆ ਜਾਂ ਉਹਦੇ ਜੜ੍ਹਾਂ 'ਚ ਆ, ਤਾਂ ਤੁਸੀਂ ਉੱਥੇ ਇਹ ਘੜਾ ਦੱਬ ਕੇ ਇਹ ਹੱਲ ਕਰਕੇ ਆਪਣੇ ਜਿਹੜੇ ਫਲਦਾਰ ਬੂਟੇ ਨੂੰ ਜਾਂ ਆਪਣੀ ਬਗੀਚੀ ਦੇ ਵਿੱਚ ਸਿਉਂਖ ਖਤਮ ਕਰ ਸਕਦੇ ਹੋ। ਜੇਕਰ ਤੁਸੀਂ ਆਪਣੇ ਘਰ ਦੇ ਵਿੱਚ ਲੱਗੀਆਂ ਸਬਜ਼ੀਆਂ ਜਾਂ ਆਪਣੇ ਖੇਤ ਲੱਗੀਆਂ ਸਬਜ਼ੀਆਂ ਨੂੰ ਬਿਨਾਂ ਕਿਸੇ ਕੈਮੀਕਲ ਤੋਂ ਪਾਲਣਾ ਚਾਹੁੰਦੇ ਹੋ ਦੇਸੀ ਨੁਕਤਿਆਂ ਨਾਲ, ਤਾਂ ਤੁਸੀਂ ਇਹ ਪੇਜ ਫੋਲੋ ਕਰੋ ਤੇ ਸ਼ੇਅਰ ਕਰੋ।